ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ। ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ। ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ। ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ। ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ।
ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਗਵਰਨਰ ਪਹੁੰਚੇ ਹੈਗੇ ਆ। ਵੱਡੀ ਗਿਣਤੀ ਦੇ ਵਿੱਚ ਯੂਥ ਹੈ ਔਰ ਰਾਧਾ ਸਵਾਮੀ ਅਹ, ਜਿਹੜੇ ਬਿਆਸ ਦੇ ਬਾਬਾ ਜੀ ਹੈਗੇ ਆ, ਡੇਰਾ ਮੁਖੀ ਗੁਰਿੰਦਰ ਢਿੱਲੋਂ, ਉਹ ਮੌਜੂਦ ਹੈਗੇ ਨੇ, ਅਹ, ਉਹ ਨਾਲ ਨਜ਼ਰ ਆਏ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਯੂਥ ਹੈਗਾ।